ਪਹੁੰਚਿਆ ਗਾਰਡਨ ਰਿਜ਼ੋਰਟ ਤੇ ਪਿੰਡਾਂ ਤੇ ਸ਼ਹਿਰਾਂ ਦੀ ਜਾਗੋ ਦੇ ਵਿੱਚ ਕੀ ਫਰਕ ਹੈ, ਕਿਸ ਤਰ੍ਹਾਂ ਮਨਾਈ ਜਾਂਦੀ ਹੈ ਇੱਥੇ ਜਾਗੋ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਜਾਗੋ ਕਿਹਦੇ ਵਿਆਹ ਦੀ ਹੈ। ਇਹ ਦੇਖੋ ਤੁਸੀਂ, ਡਾਕਟਰ ਗੁਰਜਾਪ ਤੇ ਡਾਕਟਰ ਸੁਖਜਿੰਦਰ, ਇਹਨਾਂ ਦਾ ਵਿਆਹ ਆ। ਇਹ ਸਾਡੇ ਡਾਕਟਰ ਸਾਹਿਬ ਨੇ ਜਿਨ੍ਹਾਂ ਦਾ ਵਿਆਹ ਹੈ ਤੇ ਇਹਨਾਂ ਦੇ ਵਿਆਹ ਦੀ ਜਾਗੋ ਤੁਹਾਨੂੰ ਦਿਖਾਉਣੀ ਆ ਅੱਜ। ਤੇ ਤੁਸੀਂ ਆਪ ਫਰਕ ਪਤਾ ਕਰਨਾ ਹੈ ਵੀ ਸ਼ਹਿਰੀ ਤੇ ਪੇਂਡੂ ਜਾਗੋ ਦੇ ਵਿੱਚ ਕੀ ਕੀ ਫਰਕ ਹੈ। ਜਿਵੇਂ ਤੁਹਾਨੂੰ ਪੇਂਡੂ ਜਾਗੋਆਂ ਦੇ ਇੱਕ ਦੋ ਪਹਿਲਾਂ ਦਿਖਾਏ ਨੇ ਵਲੌਗ। ਇਹ ਦੇਖੋ ਰਿਲੇਟਿਵ ਅਜੇ ਘੱਟ ਪਹੁੰਚੇ ਨੇ। ਇਹ ਮੇਰੇ ਖਿਆਲ 'ਚ ਸ਼ਮਲੇ ਵਾਲੇ ਤਾਂ ਆ ਗਏ ਜੀ, ਮਟੋਡੇ ਵਾਲੇ ਵੀ ਆ ਗਏ ਤੇ ਸ਼ਮਲੇ ਵਾਲੇ ਵੀ ਆ ਗਏ। ਇੱਧਰ ਦੇਖੋ ਜੀ। ਹਾਂਜੀ, ਇਹ ਗੁਰਜਾਪ ਦੇ ਮਾਮਾ ਜੀ ਨੇ, ਇਹ ਮਿਲਾਉਣਗੇ ਵੀ ਹੋਰ ਕਿਹੜੇ ਕਿਹੜੇ ਨਾਨਕੇ ਮੈਂਬਰ ਨੇ।
ਆਹ ਮਾਮੀ ਹੈ ਜੀ।
ਅੱਛਾ ਜੀ, ਦੇਖੋ ਇਹ ਮਾਮਾ ਤੇ ਮਾਮੀ ਦੇਖੋ ਤੁਸੀਂ ਕਿੰਨੇ ਜੱਜਦੇ ਨੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿੰਨਾ ਪਿਆਰ ਹੈ।
ਗੁਰਜਾਪ ਦੇ ਨਾਨਾ ਜੀ।
ਹਾਂਜੀ, ਇਹ ਨਾਨਾ ਜੀ ਨੇ ਜੀ ਤੇ ਇੱਧਰ ਆਪਣੇ ਮਾਸੀ ਜੀ ਨੇ।
ਇਹ ਮਾਸੀ।
ਇਹ ਵੀ ਇਹ ਗੁਰਜਾਪ ਦੇ ਮੰਮੀ ਨੇ, ਇਹ ਤਾਈ ਜੀ ਤੇ ਭੂਆ ਜੀ ਤੇ ਨਾਲ ਇਹ ਸ- ਗੁਰਜਾਪ ਦੀ ਭਰਜਾਈ, ਸਾਡੀ ਵੀ ਭਰਜਾਈ ਹੋਈ। ਇਹ ਇਹ ਇਹਨਾਂ ਦਾ ਬੇਟਾ ਜੁੰਡਲੀ ਜਿਹੜੀ ਗੁਰਜਾਪ ਦੇ ਫਰੈਂਡਸ। ਦੇਖੋ ਡਾਕਟਰ ਗੁਰਜਾਪ ਆਪ ਆਪਣੇ ਦੋਸਤਾਂ ਨਾਲ ਕਰ ਰਹੇ ਨੇ ਇੰਜੋਏ। ਇਹ ਸਾਡੇ ਡਾਕਟਰ ਅਨਮੋਲ, ਬਹੁਤ ਅਜੀਜ਼ ਸਾਡੇ ਜਿਹੜੇ ਡਾਕਟਰ ਗੁਰਜਾਪ ਨਾਲ। ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਦੇ ਰਹੇ ਨੇ ਜੀ ਡਾਕਟਰ ਗੁਰਜਾਪ ਨੂੰ। ਦੇਖੋ ਆ ਨਾਲ ਇਹਨਾਂ ਦੇ ਬੱਚਾ ਆ, ਇਹ ਆਪਦੀ ਮਸਤੀ 'ਚ। ਹਾਂਜੀ, ਇਹ ਡਾਕਟਰ ਰਾਜਨ ਨੇ ਤੇ ਉਹਨਾਂ ਦੇ ਵਾਈਫ ਨੇ। ਇਹ ਸਾਰੇ ਡਾਕਟਰ ਸਾਹਿਬ ਤੇ ਬਹੁਤ ਧੰਨਵਾਦ ਹੈ ਇਹਨਾਂ ਦਾ, ਆਪਣੀ ਜਾਗੋ ਦੀ ਜਿਹੜੀ ਇਹ ਪਾਰਟੀ ਹੈ ਇਹਦੇ ਵਿੱਚ ਆਏ ਨੇ ਇਹ। ਨਾਲ ਗੁਰਜਾਪ ਦੇ ਮੰਮੀ ਦੇ ਫਰੈਂਡਸ ਜੋ ਦੋ ਇਹ ਮੈਡਮ ਆਈਆਂ ਨੇ। ਦੋਸਤੋ ਆਹ ਦੇਖੋ ਸਾਡੇ ਵਿਆਹ ਦੇ ਜਿਹੜੇ ਰੰਗ ਨੇ, ਇਹੀ ਸਾਡੀਆਂ ਭਰਜਾਈਆਂ ਦੇਖੋ ਤੁਸੀਂ ਕਿਵੇਂ ਖਿੜਖਿੜ ਹੱਸਦੀਆਂ ਨੇ। ਪ੍ਰੀਤ ਵੀਰ, ਕਿਆ ਬਾਤ ਹੈ, ਕਿਆ ਬਾਤ ਹੈ, ਕਿੰਨੀ ਸੋਹਣੀ ਰੱਬ ਨੇ ਬਣਾਈ ਆ ਜੋੜੀ। ਜੇ ਤੁਹਾਨੂੰ ਸ਼ਹਿਰੀ ਜਾਗੋ ਦਿਖਾਵਾਂਗੇ ਤੇ ਤੁਸੀਂ ਦੇਖੋਗੇ ਵੀ ਇਹ ਪਿੰਡਾਂ ਤੇ ਸ਼ਹਿਰਾਂ ਦੀ ਜਾਗੋ ਦੇ ਵਿੱਚ ਕੀ ਫਰਕ ਹੈ। ਤੇ ਆਹ ਜਿਹੜੀ ਸ਼ਹਿਰੀ ਜਾਗੋ ਆ ਪਟਿਆਲਾ ਸ਼ਾਹੀ, ਉਹਦੇ ਵਿੱਚ ਜਿਹੜੇ ਦਾਦਕੇ ਨੇ, ਆਹ ਦੇਖੋ ਦਾਦਕਿਆਂ ਦੀ ਟੀਮ, ਗੁਰਜਾਪ ਦੇ ਮੰਮੀ ਡੈਡੀ ਖੜੇ ਨੇ ਤੇ ਨਾਲ ਭੂਆ ਜੀ, ਤਾਈ ਜੀ ਤੇ ਹੋਰ ਰਿਲੇਟਿਵ। ਉਹ ਹੁਣ ਨਾਨਕਿਆਂ ਨੂੰ ਰਿਸੀਵ ਕਰਨ ਲਈ ਜਾ ਰਹੇ ਨੇ। ਇੱਧਰ ਨਾਨਕੇ ਖੜੇ ਨੇ, ਨਾਨਕੇ। ਆਹ ਦੇਖੋ ਨਾਨਕਿਆਂ ਦੀ ਚੜ੍ਹਾਈ ਤਾਂ ਦੇਖੋ ਤੁਸੀਂ। ਆਹ ਜਿਹੜੀਆਂ ਪੋਟਲੀਆਂ, ਆਹ ਦੇਖੋ ਲੱਡੂਆਂ ਦੀਆਂ ਜਿਹੜੀਆਂ ਪੋਟਲੀਆਂ ਬਣੀਆਂ ਨੇ, ਇਹ ਇਕੱਲੇ ਇਕੱਲੇ ਮੈਂਬਰ ਨੂੰ ਦਿੱਤੀਆਂ ਜਾਣਗੀਆਂ। ਇਹਨਾਂ ਦੇ ਵਿੱਚ ਲੱਡੂ ਨੇ, ਸ਼ਗਨ ਹੈ। ਇਹ ਪੋਟਲੀਆਂ ਦੇ ਕੇ ਨਾਨਕਿਆਂ ਨੂੰ ਰਿਸੀਵ ਕਰਨਾ।
ਬਿਨ ਮੈਂ ਮਸਾਲਿਆ ਵੀਰਾ ਸੁਖ ਸਰੀਂਦੇ ਵੇ ਨਾ ਹੋਰ ਬੁਦਾਵਾ ਕੀ ਕਹਾਂ ਮੈਂ ਤਾਂ ਮੰਗਲ ਗਾਵਦੀ ਵੇ ਮਾਈ
ਹੁਣ ਦਾਦਕਿਆਂ ਦਾ ਸੁਣੋ ਗਾਣਾ, ਲੋਕ ਗੀਤ।
ਗੁਰਜਾਪ ਦੇ ਪਾਪਾ ਬਹੁਤ ਗਾਉਂਦੇ ਸੀ। ਵੇ ਜਾਪ ਤੇਰੀਆਂ ਨਾਨਕੀਆਂ ਅਸੀਂ ਹਾਜ਼ਰ ਖੜੀਆਂ ਵੇ, ਜਾਪ ਤੇਰੀਆਂ ਨਾਨਕੀਆਂ। ਜੰਮੇ ਸੀ ਜੋੜੇ ਜੋੜੇ ਖਿਲਾਵਣ ਗਈਆਂ ਵੇ, ਗੁਰਜਾਪ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਵੇ, ਗੁਰਜਾਪ ਤੇਰੀਆਂ ਨਾਨਕੀਆਂ। ਆਦੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛੱਪੜਾਂ ਤੇ ਗਈਆਂ ਵੇ, ਜਾਪ ਤੇਰੀਆਂ ਦਾਦਕੀਆਂ, ਉਹ ਤਾਂ ਛੱਪੜਾਂ ਤੇ ਗਈਆਂ ਵੇ, ਜਾਪ ਤੇਰੀਆਂ ਦਾਦਕੀਆਂ। ਜੰਮੇ ਸੀ ਰਿੱਛ, ਉਹ ਤਾਂ ਜੰਗਲਾਂ ਨੂੰ ਗਈਆਂ ਵੇ, ਜਾਪ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਵੇ, ਜਾਪ ਤੇਰੀਆਂ ਨਾਨਕੀਆਂ। ਆਦੇ ਸੀ ਮਾਂ, ਜੰਮੇ ਸੀ ਕਾਂ, ਉਹ ਤਾਂ ਅੰਬਰੀ ਚੜੀਆਂ ਵੇ, ਜਾਪ ਤੇਰੀਆਂ ਦਾਦਕੀਆਂ ਉਹ ਤਾਂ।
ਦੇਖੋ ਜੀ, ਮੁਕਾਬਲਾ ਚੱਲ ਰਿਹਾ ਨਾਨਕਿਆਂ ਤੇ ਦਾਦਕਿਆਂ 'ਚ। ਜਿਹੜੇ ਰਵਾਇਤੀ ਲੋਕ ਗੀਤ ਨੇ ਆਪਣੇ ਪੰਜਾਬੀ ਸੱਭਿਆਚਾਰ ਦੇ, ਮਾਲਵੇ ਦੀ ਧਰਤੀ ਦੇ, ਉਹ ਤੁਸੀਂ ਸੁਣ ਰਹੇ ਹੋ। ਦੇਖੋ ਇੱਧਰ, ਇਹ ਹੁਣ ਫੇਰ ਦਾਦਕਿਆਂ ਦੀ ਵਾਰੀ ਆ ਗਈ।
ਉਹ ਤਾਂ ਛੱਪੜਾਂ ਨੂੰ ਗਈਆਂ ਵੇ, ਜਾਪ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਵੇ, ਗੁਰਜਾਪ ਤੇਰੀਆਂ ਨਾਨਕੀਆਂ।
ਉਹ ਨਵੀਆਂ ਪਾਉਣੀਆਂ ਵੀ, ਰਿਪੀਟ ਨਹੀਂ ਕਰਨੀ ਆਪਾਂ।
ਜੋੜੇ ਜੰਮੇ ਸੀ ਜੋੜੇ, ਉਹ ਤਾਂ ਖੜਾਵਣ ਗਈਆਂ ਵੇ ਜਾਪ ਤੇਰੀਆਂ ਦਾ।
ਦੇਖੋ ਪਹਿਲਾਂ ਮਾਮਾ ਮਾਮੀ ਜੀ ਤੇ ਉਹਨਾਂ ਦੇ ਬੇਟੇ,
ਤਿੰਨ ਵਾਰ ਲਾ ਕੇ
ਇਹਨਾਂ ਨੂੰ ਸ਼ਗਨ ਦੇ ਕੇ ਆਪਾਂ ਜਿਹੜੇ ਦਾਦਕੇ ਨੇ ਗੁਰਜਾਪ ਦੇ ਮਾਤਾ ਜੀ, ਉਹ ਇਹਨਾਂ ਨੂੰ ਅਲਾਓ ਕਰਨਗੇ ਐਂਟਰ ਕਰਨ ਲਈ, ਪਹਿਲਾਂ ਸ਼ਗਨ ਦੇਣਗੇ।
ਦਿਨ ਮੈਂ ਮਸਾਂ ਲਿਆ ਵੀਰਾ ਸੁੱਖ ਸਿਰਣੀ ਦੇ ਵੇਲਾ, ਹੋਰ ਬੁਲਾਵਾ ਕੀ ਕਹਾਂ ਮੈਂ ਤਾਂ ਮੰਗਲ ਨਾਮ ਜੀ ਵੇ ਵੀਰ ਨੇ ਮੇਰੀ ਚਾਰ।
ਦੇਖੋ ਦੇਖੋ ਦੋਸਤੋ, ਇਹ ਜਿਹੜਾ ਰਿਵਾਜ ਹੈ, ਰੀਤੀ ਰਿਵਾਜ ਜਾਗੋ ਤੋਂ ਪਹਿਲਾਂ ਜਦੋਂ ਆਪਾਂ ਨਾਨਕਿਆਂ ਨੂੰ ਰਿਸੀਵ ਕਰਦੇ ਹਾਂ ਉਹਦਾ, ਤੁਸੀਂ ਦੇਖ ਰਹੇ ਹੋ ਬਹੁਤ ਹੀ ਰਵਾਇਤੀ ਹੈ, ਇਹ ਬਹੁਤ ਸਮੇਂ ਤੋਂ ਚੱਲਿਆ ਆ ਰਿਹਾ ਤੇ ਉਹੀ ਪਰੰਪਰਾਵਾਂ ਆਪਾਂ ਅੱਜ ਵੀ ਨਿਭਾਉਂਦੇ ਹਾਂ। ਤੇ ਇਹ ਕੁਝ ਪਰੰਪਰਾਵਾਂ ਅੱਜ ਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ ਨੇ ਤੇ ਪਰਿਵਾਰ ਜਿਹੜੇ ਮੈਰਿਜ ਦੇ ਸਟਾਈਲ ਬਦਲ ਗਏ। ਇਹ ਹੁਣ ਵੀ ਤੁਹਾਨੂੰ ਮੈਂ ਜੋ ਜਾਗੋ ਦਿਖਾ ਰਿਹਾ ਹੈ ਸ਼ਹਿਰੀ ਸਟਾਈਲ ਦੀ ਹੈ, ਪਟਿਆਲਾ ਸ਼ਾਹੀ ਜਾਗੋ ਆ ਇਹ। ਬਾਕੀ ਜਿਹੜੇ ਹੋਰ ਬਲੌਗ ਆਪਣੇ ਜਾਗੋ ਤੇ ਪਹਿਲਾਂ ਆਏ ਨੇ ਉਹ ਪੇਂਡੂ ਸਟਾਈਲ ਦੇ ਨੇ, ਤੁਸੀਂ ਆਪ ਕੰਪੈਰੀਜ਼ਨ ਕਰ ਸਕਦੇ ਹੋ ਕਿੰਨਾ ਫਰਕ ਆ ਪਿੰਡਾਂ ਤੇ ਸ਼ਹਿਰਾਂ ਦੀ ਜਾਗੋ ਦਾ। ਇਹ ਤਾਂ ਤੇ ਹੁਣ ਗਰੁੱਪ ਫੋਟੋ ਹੋ ਰਹੀ ਹੈ।
ਕੀ ਕਰੋ ਘੁੰਮ ਗਏ ਜੀ।
ਇਹ ਜਿਹੜੇ ਛੋਟੇ ਮਾਮਾ ਜੀ ਨੇ ਉਹ ਤੇ ਮਾਮੀ ਜੀ ਨਾਲ ਇਹਨਾਂ ਦੇ ਬੇਟਾ,
ਯੈਸ, ਤੁਸੀਂ ਹੋ ਜਾਓ।
ਗਰੁੱਪ ਫੋਟੋ ਹੋ ਰਹੀ ਹੈ।
ਆਈ ਮੈਮ ਇੱਧਰ ਦੇਖੋ।
ਦੇਖੋ ਤੁਸੀਂ ਪਰਿਵਾਰ ਨਾਲ।
ਆਈ ਸਰ ਇੱਧਰ
ਅੱਛਾ ਜੀ,
ਭੈਣ ਜੀ ਵੀ ਨੇ, ਮੇਰੇ ਵਿਚੋਲਣ ਵੀ ਨੇ, ਸਾਡੇ ਸ਼ਰੀਕੇ ਵਾਲੇ ਵੀ।
ਵੈਰੀ
ਸਾਹਮਣੇ ਲੁਕੇ।
ਹੂੰ ਹੂੰ ਦੇਖੋ ਤੁਸੀਂ ਪਟਿਆਲਾ ਸ਼ਾਹੀ ਜਾਗੋ ਇਹ ਹੁਣ ਸ਼ੁਰੂ ਹੋ ਰਹੀ ਹੈ ਤੇ ਜਿਹੜੀ ਲੜਕੇ ਦੀ ਮਾਂ ਆ ਉਹ ਲੜਕੇ ਦੀ ਜਿਹੜੀ ਮਾਮੀ ਜੀ ਹੈ ਉਹਦੇ ਸਿਰ ਦੇ ਉੱਪਰ ਜਾਗੋ ਧਰਾਉਣ ਲੱਗੇ ਨੇ। ਦੇਖੋ, ਪਰ ਭੂਆ ਜੀ ਦੱਸ ਰਹੇ ਨੇ ਵੀ ਕਿਵੇਂ। ਦੇਖੋ ਇਹ ਸਾਰੇ
ਇੱਕ ਮਿੰਟ ਵੇਟ ਕਰੋ ਆਂਟੀ, ਨਾਲ ਹੋ ਕੇ ਇੱਧਰ ਵੇਟ ਕਰੋ।
ਦੇਖੋ ਜੀ, ਮਾਮੀ ਜੀ ਦੇ ਸਿਰ ਤੇ ਜਾਗੋ ਨੂੰ ਰਖਾਤਾ। ਇਹ ਨਾਲ ਦਾ ਜਿਹੜਾ ਇਵੈਂਟ ਹੈ ਸ਼ੁਰੂ ਹੋ ਗਿਆ। ਇਹ ਸ਼ਹਿਰੀ ਜਾਗੋ ਹੈ। ਦੇਖੋ ਪਹਿਲਾਂ ਨਾਲੇ ਜਾਗੋ ਸਿਰ ਤੇ ਰਖਾਤੀ, ਨਾਲੇ ਸ਼ਗਨ ਦੇ ਰਹੇ ਨੇ, ਲੱਡੂਆਂ ਨਾਲ ਮੀਂਹ ਮੂੰਹ ਮਿੱਠਾ ਕਰਾ ਰਹੇ ਨੇ ਮਾਮਾ ਜੀ ਦਾ ਤੇ ਮਾਮੀ ਜੀ ਦਾ। ਦੇਖੋ ਇਹ ਸਾਰਾ ਨਾਨਕਾ ਪਰਿਵਾਰ ਤੁਸੀਂ ਦੇਖ ਰਹੇ ਹੋ ਪਿੱਛੇ। ਦੇਖੋ ਜੀ, ਇੱਧਰ ਵੀ ਇਹ ਨਾਨਕਾ ਪਰਿਵਾਰ ਚੋਂ ਨੇ ਥੋੜਾ ਸਾਈਡ ਤੇ ਲੱਗ ਕੇ ਖੜ ਗਏ ਮੈਨੂੰ ਲੱਗਦਾ। ਦੇਖ ਦੇਖੋ ਹੁਣ ਜਾਗੋ।
ਨਾਲ ਤੁਰਨਾ ਬਈ ਪਿਆ ਸਾਡੇ ਆਪ ਦਾ ਜਾਗੋ ਕੱਢਣੀ ਨਾਲ ਤੁਰਨਾ ਵੀ ਵਿਆਹ ਸਾਡੇ ਗੁਰਜਾਪ ਦਾ, ਸਾਰੇ ਸ਼ਹਿਰ ਚ ਫੇਰ ਨੀ ਜਾਗੋ ਬਈ ਲੋਕਾਂ ਦੇ ਪਨਾਲੇ ਬੰਨਣੇ, ਸਾਰੇ ਸ਼ਹਿਰ ਚ ਫੇਰ ਨੀ ਜਾਗੋ ਬਈ ਲੋਕਾਂ ਦੇ ਪਨਾਲੇ ਬੰਨਣੇ।
ਦੇਖੋ ਇਹ ਜਾਗੋ ਦੇ ਵਿੱਚ ਜਿਹੜੇ ਰਵਾਇਤੀ ਲੋਕ ਗੀਤ ਨੇ ਉਹ ਸੁਣ ਰਹੇ ਹੋ ਤੁਸੀਂ। ਇਸੇ ਨਾਲ ਹੀ ਜਾਗੋ ਪ੍ਰਸਿੱਧ ਹੈ, ਇਸੇ ਨਾਲ ਹੀ ਇਹ ਜਾਗੋ ਦਾ ਸ਼ਿੰਗਾਰ ਨੇ ਇਹ ਜਿਹੜੇ ਰਵਾਇਤੀ ਲੋਕ ਗੀਤ ਜਿਹੜੇ ਤੁਸੀਂ ਸੁਣ ਰਹੇ ਹੋ ਹੁਣ। ਦੇਖੋ ਤੁਸੀਂ ਕਿੰਨਾ ਸੋਹਣਾ ਦ੍ਰਿਸ਼ ਜਿਹੜਾ ਜਾਗੋ ਦਾ। ਇਹ ਵਿਆਹ ਦਾ ਇੱਕ ਮੇਨ ਅਟਰੈਕਸ਼ਨ ਹੁੰਦੀ ਹੈ ਜਾਗੋ, ਜਿੱਥੇ ਨਾਨਕੇ ਤੇ ਦਾਦਕੇ ਇੱਕ ਦੂਜੇ ਨੂੰ ਜਿਹੜੇ ਲੋਕ ਗੀਤਾਂ ਹੇਰਿਆਂ ਨਾਲ ਇੱਕ ਦੂਜੇ ਨੂੰ ਸਿੱਠਣੀਆਂ ਦੇ ਤੌਰ ਤੇ ਮੁਕਾਬਲਾ ਕਰਦੇ ਨੇ। ਤੁਸੀਂ ਦੇਖੋ ਜਾਗੋ ਦਾ ਇਵੈਂਟ, ਨਾਨਕਿਆਂ ਦੇ ਮਾਮੀ ਜੀ ਦੇ ਸਿਰ ਦੇ ਉੱਪਰ ਜਾਗੋ ਹੈ। ਦੇਖੋ ਆ ਸਾਰਾ ਨਾਨਕਾ ਪਰਿਵਾਰ ਤੁਸੀਂ ਦੇਖ ਰਹੇ ਹੋ। ਦੇਖੋ ਤੁਸੀਂ ਬਹੁਤ ਹੀ ਸੁੰਦਰ, ਦੇਖੋ ਕਿਆ ਬਾਤ ਹੈ।
ਜੋ ਰੋਜ਼ ਗਾ ਲੈ ਵੇ
ਜਾਗੋ ਆਈਆ।
ਲੰਬੜਾ ਜੋ ਰੋਜ਼ ਗਾ ਲੈ ਵੇ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ। ਜਾਗੋ ਕਰ ਬੀਬੀ ਮਸਾਂ ਸਵਾਈਐ, ਲੋਰੀ ਦੇ ਕੇ ਪਾਈਐ, ਉੱਠ ਖੜੂਗੀ ਚੜੀ ਕਰੂਗੀ ਚੱਕਣੀ ਪਊਗੀ, ਜਾਗੋ ਆਈਐ, ਸ਼ਾਵਾ ਬਈ ਹੁਣ ਜਾਗੋ ਆਈਐ, ਮੇਲਾ ਵੇ ਜਾਗੋ ਆਈਐ, ਸ਼ਾਵਾ ਬਈ ਹੁਣ ਜਾਗੋ ਆਈਐ।
ਜਾਗੋ ਜਰਨ ਦਾ
ਦੇਖੋ ਜੀ ਜਾਗੋ ਜਿਹੜੀ ਨਾਨਕੇ ਲੈ ਕੇ ਆ ਰਹੇ ਨੇ ਲਗਭਗ ਸਟੇਜ ਦੇ ਨੇੜੇ ਆ ਗਏ। ਹੁਣ ਜਾਗੋ ਦੇ ਨਾਲ ਇਹ ਡਾਂਸ ਕਰਨਗੇ ਤੇ ਰਵਾਇਤੀ ਲੋਕ ਗੀਤਾਂ ਦੇ ਵਿੱਚ ਆਪਣਾ ਮਨੋਰੰਜਨ ਕਰਨਗੇ ਨਾਨਕੇ ਤੇ ਦਾਦਕੇ।
ਜਾਗਦੇ
ਇੱਧਰ ਫੇਸ ਕਰ ਲਓ ਜੀ ਸਾਰੇ, ਘੁਮਾ ਦੇ, ਘੁੰਮ ਜਾਓ, ਘੁੰਮ ਜਾਓ, ਇੱਧਰ ਆ ਜਾਓ ਸਾਰੇ, ਇੱਧਰ ਆ ਜਾਓ।
ਦੇਖੋ ਜੀ ਸਟੇਜ ਤੇ ਆ ਗਏ, ਜਿਹੜਾ ਡਾਂਸ ਫਲੋਰ ਹੈ ਇਹ ਤੇ ਪਹੁੰਚ ਗਏ ਸਾਰੇ ਨਾਨਕੇ ਤੇ ਦਾਦਕੇ।
ਹੁਣ ਮਾੜਾ ਜਿਹਾ ਖੜ ਜੀ, ਉੱਪਰ ਚੱਕ ਕੇ ਦੇ ਹੋਰ ਦੇ ਦੇ ਮੈਨੂੰ ਪਿੱਛੇ
ਤਾਇਆ ਸੁੱਤਾ ਪਿਆ ਸੀ, ਤਾਈ ਨੂੰ ਲੈ ਗਏ ਕੁੱਤੇ, ਗਵਾਂਢੀਓ
ਜਾਗਦੇ ਕੇ ਸੁੱਤੇ।
ਗਵਾਂਢੀਓ ਜਾਗਦੇ ਕੇ ਸੁੱਤੇ।
ਮੁੜ ਕੇ ਵਿਚਾਲੇ ਬਾਕੀ ਰੱਖੀ ਤਾਏ ਨੇ ਖਾਈ ਕਾਟ ਆਪਣੀ ਦਾਦਕੀ ਟੀਰੀ ਨੀ ਪੈਸੇ ਦੀ ਮੁੱਲ ਵਿਕਦੀ, ਲੈ ਲੋ ਲਾਲ ਪਮੀਰੀ।
ਪੈਸੇ ਦੀ
ਬੇਬੀ ਚੱਲ ਗੇੜਾ ਦੇ ਗੇੜਾ ਫਿਰੋ।
ਦੇਖੋ ਜੀ ਨਾਨਕਾ ਪਰਿਵਾਰ ਨੇ ਰੰਗ ਬੰਨਿਆ ਜਾਗੋ ਦੇ ਵਿੱਚ। ਦੇਖੋ ਮਾਮੀ ਦੇ ਸਿਰ ਤੇ ਜਾਗੋ, ਕਿਆ ਬਾਤ ਹੈ। ਨਾਲ ਮਾਮਾ ਜੀ ਖੜੇ ਨੇ। ਦੇਖੋ ਨਾਨਕਿਆਂ ਦੀ ਟੌਰ।
ਵਿਕਦੀ ਲੈ ਲੋ ਪੈਸੇ ਦੀ
ਲਓ ਜੀ ਦਾਦਕਿਆਂ ਵੱਲੋਂ ਜਵਾਬ।
ਮਾਮੀ ਕੰਗਣੀ ਲੈਣ ਲੱਗੀ, ਦੇਖ ਕਬੱਡੀ ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਕਬੱਡੀ ਪੈਣ।
ਪੈਣ ਲੱਗੀ,
ਹਾਂ।
ਹੋਰ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਹੋਰ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਮਾਮੀ ਚੂਹੀ ਨੂੰ ਛੇੜੂੰਗਾ, ਕਾਕਾ ਵੀ ਥੋੜਾ ਫੇਰੂ। ਮਾਸੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਮਾਸੜ ਮਾਸੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜਦੀ ਐ। ਸਾਡੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ ਰੜੇ, ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ ਰੜੇ, ਪਮੀਰੀ ਬੋਲੇ
ਹਾਂ,
ਫਲ ਫਲ ਨਾਨਕਿਆਂ ਦੇ ਰੜੇ ਚੌੜੇ ਟਟੋਲੇ,
ਇਹਨਾਂ ਨਾਨਕਿਆਂ ਦੇ ਚੌੜੇ ਟਟੋਲੇ, ਇਹਨਾਂ ਨਾਨਕਿਆਂ
ਆ ਸੱਚਨਾ ਦਾ।
ਨਾਨਕਿਆਂ ਦੇ ਚੌੜੇ ਟਟੋਲੇ।
ਦੇ ਚੌੜੇ ਟਟੋਲੇ।
ਆਪ ਤਾਂ ਬੋਲਦੀਆਂ ਨਹੀਂ।
ਵਾਲੀ ਕੋਠੜੀ ਨਾਨਕਿਆਂ ਨੂੰ ਬੰਦ ਕਰ ਲੋ, ਖੋਲੋ ਖੋਲੋ ਵੇ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਲੋ। ਨੀਲੀ ਨਾਨਕਿਆਂ ਦੀ ਪੂਛ ਵੱਢਣੀ, ਨਾਨਕਿਆਂ ਦੀ ਪੂਛ ਵੱਢਣੀ,
ਐਥੋਂ ਜਾਣੀ ਬੇਪੈ ਦੀ ਆਈ, ਨਾਨਕਿਆਂ ਦੀ ਪੂਛ ਵੱਢਣੀ।
ਅਸੀਂ ਬੰਦੇ ਆ
ਮੀਆਂ ਵਾਲੇ ਪੂਛ ਹੁੰਦੀ ਪਸ਼ੂਆਂ ਦੇ, ਅਸੀਂ ਬੰਦੇ ਆ ਮੁਰੱਬਿਆਂ ਵਾਲੇ, ਪੂਛ ਹੁੰਦੀ ਬੰਦਿਆਂ ਦੇ।
ਨੱਚ ਲਓ।
ਮਾਮੀ ਤਾਈ ਕੁੜੀ ਨੇ ਕਾਂਟੇ ਕਰਾਏ, ਤਾਈ ਕੁੜੀ ਨੇ ਕਾਂਟੇ ਕਰਾਏ, ਗਲੀ ਗਲੀ ਚਮਕਾਈ ਨਖਰੋ ਨੇ, ਮੁੰਡੇ ਪਟਣ ਨੂੰ ਪਾਏ ਨਖਰੋ ਨੇ, ਮੁੰਡੇ ਪਟਣ ਨੂੰ ਪਾਏ ਨਖਰੋ ਨੇ, ਮੁੰਡੇ ਪਟਣ ਨੂੰ ਪਾਏ ਨਖਰੋ ਨੇ, ਮੁੰਡੇ ਪਟਣ ਪਾਏ ਨਖਰੋ ਨੇ। ਗਲੀ ਗਲੀ ਵਿੱਚ ਸੁਰਮਾ ਵਿਕਦਾ, ਗਲੀ ਗਲੀ ਵਿੱਚ ਸੁਰਮਾ ਵਿਕਦਾ, ਮਾਸੀ ਨਖਰੋ ਲੈ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੇਰੇ ਜਿਹੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ। ਜਦ ਮੈਂ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਮਾਸੀ ਮਾਸੜ ਦੇ ਨਾਲ ਸਜਦੀ ਨੀ, ਮਾਸੀ ਮਾਸੜ ਦੇ ਨਾਲ ਸਜਦੀ ਨੀ, ਮਾਸੀ ਮਾਸੜ ਦੇ ਨਾਲ ਸਜਦੀ ਨੀ ਮਾਸੀ ਮਾਸੜ ਦੇ ਨਾਲ ਸਜਦੀ।
ਪੀਤਾ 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 ਦਾਦਕਿਆਂ ਨੇ ਕੀ ਨੱਚਣਾ, ਇਹਨਾਂ ਦੁੱਧ ਬੱਕਰੀ ਦਾ ਪੀਤਾ, ਦਾਦਕਿਆਂ ਨੇ ਕੀ ਨੱਚਣਾ, ਇਹਨਾਂ ਦੁੱਧ ਡੱਬੇ ਦਾ ਪੀਤਾ, ਦਾਦਕਿਆਂ ਨੇ ਕੀ ਨੱਚਣਾ।
ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੀ, ਰੜੇ ਪਮੀਰੀ ਬੋਲੇ ਇਹਨਾਂ ਨਾਨਕਿਆਂ ਦੇ ਮੂੰਹ ਚੋੜੇ ਬੋਲੇ ਇਹਨਾਂ ਨਾਨਕਿਆਂ ਦੇ ਮੂੰਹ ਚੋੜੇ ਪਾਰ, ਇਹਨਾਂ ਨਾਨਕਿਆਂ ਨੂੰ ਕਰੋ ਬਲਾਨੋ ਪਾਰ, ਇਹਨਾਂ ਨਾਨਕਿਆਂ ਨੂੰ ਕਰੋ ਬਲਾਨੋ ਪਾਰ। ਕੋਟੜਿਆਂ ਦੀ ਮਾਰ ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੇ ਹਾਰ, ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੇ ਹਾਰ, ਤੇਰੇ ਮੂੰਹ ਵਰਗਾ
ਪੀਲੀ ਮਿੱਟੀ ਦਾ
ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਦਿਓ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਦਿਓ।
ਦਾਦਕਿਆਂ ਨੂੰ ਕੱਖ ਪਾ ਦੋ ਤਾਰ ਕੱਢਣ ਦਾ ਵੇਲਾ, ਦਾਦਕਿਆਂ ਨੂੰ ਕੱਖ ਪਾ ਦੋ ਤਾਰ ਕੱਢਣ ਦਾ ਵੇਲਾ। ਅੱਧੀਆਂ ਨੂੰ ਹੁਣ ਚੋਲੋ, ਅੱਧੀਆਂ ਨੂੰ ਚੋਲੋ ਤੜਕੇ, ਅੱਧੀਆਂ ਨੂੰ ਹੁਣ ਚੋਲ, ਅੱਧੀਆਂ ਨੂੰ ਚੋਲੋ ਤੜਕੇ, ਅੱਧੀਆਂ ਨੂੰ ਹੁਣ ਚੋਲੋ।
ਮਾਮੀ
ਕੁੜੀ ਸਾਡੇ ਆਈ, ਕੰਮ ਨਾ ਕੋਈ ਕੀਤਾ ਵੀ, ਸੇਬ ਸੰਤਰੇ ਸਾਰੇ ਖਾ ਗਈ।
ਬੱਲੇ
ਸੇਬ ਸੰਤਰੇ ਖਾਰੇ ਖਾ ਗਈ, ਨਾਲੇ ਖਾ ਗਈ ਪਪੀਤਾ, ਡੋਂਗਾ ਬੁੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੁੰਦੀ ਦਾ ਅੰਦਰ ਵੜ ਕੇ ਪੀਤਾ, ਡੋਂਗਾ ਬੁੰਦੀ ਦਾ
ਅੰਦਰ ਵੜ ਕੇ ਪੀਤਾ ਡੋਂਗਾ।
ਭਰੀ ਵਲਟੋਹੀ ਸਾਡੀ ਖਾ ਗਈ ਦਾਲ ਦੀ, ਅੱਗ ਮਿਰਚਾਂ ਨੇ ਲਾਈ ਨੀ ਤਾਏ ਨੂੰ ਚਾ ਚੜਿਆ, ਜੱਟ ਦੇ ਵਿੱਚ ਆਈ ਨੀ ਤਾਏ ਨੂੰ ਚਾ ਚੜਿਆ।
ਜੱਟ ਗਿੱਧੇ ਵਿੱਚ ਆਈ ਨੀ ਤਾਈ ਨੂੰ ਚਾ ਚੜਿਆ, ਜੱਟ ਗਿੱਧੇ ਵਿੱਚ ਆਈ ਨੀ ਤਾਈ ਨੂੰ ਚਾ ਚੜਿਆ।
ਕੁਆਲਿਟੀ ਹੈ ਮੇਰੀ। ਦੇਖੋ ਜੀ, ਭੂਆ ਜੀ ਦਾ ਪਰਿਵਾਰ, ਦਾਦਕਾ ਪਰਿਵਾਰ, ਤਾਈ ਜੀ।
ਕੁੜੀਏ ਭਰ ਲਿਆ ਟੋਕਰਾ
ਆ ਫੜ, ਆ ਫੜ, ਮੈਂ ਨਾਲ ਖੜਾ ਉਹਦੇ।
ਬਈ ਦਾਦਕਿਆਂ ਦੀਆਂ ਰੋਣ ਕੁੜੀਆਂ
ਉਰੇ ਆ ਇੱਧਰ ਵੀਰ, ਮੇਰੇ ਕੰਨੀ।
ਤੇ ਸੋਹਣੇ ਵੇ ਤਾਈ ਕੁੜੀਏ ਭਰ ਲਿਆ ਗਲਾਸ ਕੱਚੀ ਲੱਸੀ ਦਾ ਨੀ, ਤੇਰੇ ਹਾਣ ਦਾ, ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ, ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ।
ਕਾਂਟੇ ਕਰਾਏ।
ਲਟਕਣ ਨੂੰ ਛੜੇ ਨੇ ਗੋਦੀ ਚੱਕ ਲਈ ਨੀ ਆਪਣੇ ਮਤਲਬ ਨੂੰ, ਛੜੇ ਨੇ ਗੋਦੀ ਚੱਕ ਲਈ ਨੀ ਆਪਣੇ ਮਤਲਬ ਨੂੰ, ਛੜੇ ਨੇ ਗੋਦੀ ਚੱਕ ਲਈ ਨੀ ਆਪਣੇ।
ਇਹ ਛੜਾ ਕਿਹੜਾ ਤੀ ਵਿੱਚ ਪੰਗਾ ਇਹ ਆ। ਦੇਖੋ ਨਾਨਕੇ ਸੱਜ ਤੋੜ ਰਹੇ ਨੇ, ਦੇਖੋ ਤੁਸੀਂ, ਮਾਮਾ ਮਾਮੀ ਟੁੱਟ ਕੇ ਪੈ ਗਏ ਸੱਜ ਨੂੰ।
ਬਹੁਤ ਹੀ
ਉਹ ਟੁੱਟ ਕੇ ਪੈ ਗਏ ਸੱਜ ਨੂੰ।
ਫੇਰ ਦਿਓ ਪੋਚਾ ਨਾਨਕਿਆਂ ਦਾ ਕੁੱਪ ਬੰਨ ਦੋ। ਦੇਖੋ ਜੀ, ਇਹ ਤਾਂ ਮਿੰਟਾਂ 'ਚ ਤੋੜਤਾ।
ਤੁਸੀਂ ਰਹਿਣਾ ਖਬਰਦਾਰ, ਆ ਗਿਆ ਮੇਲ ਨਾਨਕਾ, ਆ ਗਿਆ ਮੇਲ ਨਾਨਕਾ, ਝੂਟੇ ਆ ਜੋ ਗੱਲਾਂ ਕਰੀਏ ਮੂੰਹ ਤੇ ਅੱਜ ਛਾ ਗਿਆ ਜੀ।
ਕਿਹੜੇ ਪਿੰਡ ਦੀ ਦੂਰੀ? ਸਾਰੇ ਹੀ ਕੁਝ ਪਾ ਦਾਂਗੇ। ਆਂਗੇ ਉਹਨੂੰ ਦਿਲ ਵੀ ਦਿਆਂਗੇ।
ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ। ਹਾਏ ਓਏ ਲੱਕ
ਠੰਡਾ ਗੱਡੀ ਦਾ ਸਪੀਕਰਾਂ ਤੇ ਬੋਲ ਕੇ।
ਓ ਬੱਲੇ!
ਸ਼ਹਿਰੋਂ ਬੋਤਲਾਂ ਲਿਆਇਆ, ਗੱਲ ਖੁਸ਼ੀ ਦੀ ਬੜੀ, ਉਹ ਸਾਰੀ ਉਮਰ ਰਹੂਗੀ ਯਾਦ ਅੱਜ ਦੀ ਘੜੀ।
ਓ ਰੱਬਾ!
ਖੁਸ਼ੀ ਦੇ ਵਿੱਚ ਨਾਰੇ ਨੀ। ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ, ਥਰ ਥਰ ਪਿੰਡ ਕੰਬਦਾ, ਉਹ ਪਿੰਡ ਕੰਬਦਾ।
ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਤੇਰੀ ਉਹ ਤੇਰੀ ਨਾ ਕਰੋ, ਕੀ ਹੋ ਗਿਆ ਤੈਨੂੰ?